ਸੱਜਣੋ, ਵੀਡੀਓ ਕਰ ਲਈ ਸੀ ਤੇ ਸੋਚਿਆ ਤੁਹਾਨੂੰ ਨਾ ਧਾਰਾਂ ਚੈੱਕ ਕਰਾ ਦਈਏ। ਰਾਤ ਦੀ ਸੂਈ ਬਾਰਾਂ ਵਜੇ ਦੀ ਮੈਂ ਆ ਤੇ ਚੋਣ ਚਾਣ ਸੌ ਦੀ ਸੌ, ਕੱਟੀ ਮਗਰ, ਤੇ ਫਿਰ ਵੀ ਤੁਹਾਡੀ ਤਸੱਲੀ ਕਰਾਉਣ ਬਾਬਤ ਦੋ ਦੋ ਧਾਰਾਂ ਤੁਹਾਨੂੰ ਜ਼ਰੂਰ ਚੈੱਕ ਕਰਾ ਦਈਏ। ਪੋਲੀ ਪਾਲੀ ਰੂੰ ਵਰਗੀ ਫੌਜੀ ਹੈ ਨਾ?
ਰੂਹ ਵਰਗੀ।
ਠੀਕ ਆ, ਮਗਰਲਿਆਂ ਚੋਂ ਹੀ ਮਾਰ ਦਿਓ। ਹਜੇ ਤਾਂ ਪਸਮਾ ਤੋਂ ਬਿਨਾਂ ਡੋਕਿਆਂ ਦੀਆਂ ਧਾਰਾਂ ਸੱਜਣੋ,
ਜਿਹੜਾ ਛੱਡੇ ਸੀ ਉਹ ਹੀ ਡੋਕੇ ਦੀ ਧਾਰ।
ਉਹੀ ਡੋਕੇ ਬਸ ਕਰੋ, ਕਈ ਵਾਰੀ ਫਿਰ ਬਲੱਡ ਬਲੁੱਡ ਘਟਾ ਜਾਂਦੀਆਂ।
ਲੈ ਪੁੱਤ।
ਤੇ ਆਹ ਕੱਟੀ ਆ, ਜੁੜੇ ਰਹੋ ਐਂਡ ਤੱਕ, ਧੰਨਵਾਦ।
ਬਾਕੀ ਚੌਦਾਂ ਲੀਟਰ ਤਾਂ ਥੱਲੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਜਾਂਦਾ ਮੁੱਦਕੀ, ਮੇਨ ਕਸਬਾ, ਮੇਨ ਸ਼ਹਿਰ ਇਸ ਕੱਬਰ ਵੱਛੇ ਪਿੰਡ ਨੂੰ ਲੱਗਦਾ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੇਲੇ ਤੁਹਾਨੂੰ ਫੌਜੀ ਦੇ ਘਰੋਂ ਕੱਬਰ ਵੱਛੇ ਨਗਰ ਦੀਆਂ ਇੱਕ ਜਿਹੜੀ ਮੱਝ ਬਿਲਕੁਲ ਤਾਜ਼ੀ ਸੂਈ, ਹਜੇ ਪੁੜੇ ਵੀ ਨਹੀਂ ਚੱਕੇ, ਜੇਰ ਕੋਲੇ ਪਈ ਆ ਤੇ ਕੱਟੀ ਨੂੰ ਇਹਨੇ ਜਨਮ ਦੇਤਾ। ਡਿਟੇਲ ਆਪਾਂ ਅੱਗੇ ਫੌਜੀ ਸਾਹਿਬ ਤੋਂ ਲਵਾਂਗੇ ਤੇ ਬੌਲਾ ਬੁਲਾ ਕੱਢਿਆ ਹੋਇਆ ਇਹਦਾ ਕਰਮ ਵਾਲੀ ਦਾ ਕਿੰਨਾ ਕੱਢਿਆ, ਸਾਰੀ ਗੱਲਬਾਤ ਮਾਲਕ ਨਾਲ ਕਰ ਲੈਨੇ ਆ। ਤੇ ਰਿਕੁਐਸਟ ਬੇਨਤੀ, ਜਿਹੜੇ ਵੀ ਭਰਾ ਨੇ ਖਰੀਦਣੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਚੰਗਾ ਦੁੱਧ ਕਰਮ ਵਾਲੀ ਨੇ, ਫੌਜੀ ਸਾਹਿਬ ਨਾਲ ਗੱਲਾਂ ਬਾਤਾਂ ਹੋਈਆਂ ਤੇ ਪਿਛਲੇ ਸੂਏ ਦਾ ਪਾਇਆ ਹੋਇਆ, ਤੇ ਆਜੋ ਲਈਏ ਡਿਟੇਲ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਲੀ ਵੀਰ, Sandhu Dairy Farm ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ? ਹਾਂਜੀ
ਹਾਂਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸਾਰਿਆਂ ਦਾ, ਪਹਿਲਾਂ ਤਾਂ ਵੀ ਦੋ ਹਜ਼ਾਰ ਚੌਵੀ ਸਾਲ ਖੁਸ਼ੀਆਂ ਭਰਿਆ ਨਿਕਲਿਆ ਹੋਇਆ, ਉਮੀਦ ਇਹੀ ਕਰਦੇ ਆਪਾਂ, ਤੇ ਆਉਣ ਵਾਲਾ ਦੋ ਹਜ਼ਾਰ ਪੱਚੀ ਹੈ ਜਿਹੜਾ, ਸਾਰਿਆਂ ਦਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਲੈ ਕੇ ਆਵੇ ਸਾਰੇ ਵਾਸਤੇ।
ਹਾਂਜੀ ਹਾਂ ਉਹ ਹਾਂ, ਸਾਰਿਆਂ ਨੂੰ ਮੁਬਾਰਕਾਂ ਐਡਵਾਂਸ ਚ ਦੇ ਦਈਏ ਹਨਾ।
ਸਾਰਿਆਂ ਨੂੰ, ਹਾਂ, ਸਾਰਿਆਂ ਨੂੰ ਮੁਬਾਰਕਾਂ ਐਡਵਾਂਸ ਦੇ ਵਿੱਚ ਆਪਾਂ ਦੇ ਰਹੇ, ਕਿਉਂਕਿ ਅੱਜ ਤੀਹ ਤਰੀਕ ਹੈਗੀ ਆ, ਕੱਲ ਨੂੰ ਇਕੱਤੀ, ਤੇ ਮੁੜ ਕੇ ਨਵੇਂ ਸਾਲ ਦੇ ਵਿੱਚ ਹੀ ਮੇਲ ਹੋਣਾ ਆਪਣਾ।
ਹਾਂ, ਤੇ ਫਿਰ ਮੇਲ ਹੋਣਾ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜੋ ਵੀ ਭੈਣਾਂ ਭਰਾ ਆਪਣੇ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ ਤੇ ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਕਰ ਲਿਓ ਕਬੂਲ ਹਨਾ।
ਹਾਂਜੀ, ਚੜ੍ਹਦੀ ਕਲਾ ਜੀਵਨ ਬਖਸ਼ੇ। ਹਾਂਜੀ, ਦਿਨ ਦੁੱਗਣੀ ਰਾਤ ਚੌਗਣੀ। ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਲੱਖ ਲੱਖ ਵਧਾਈਆਂ। ਹਾਂਜੀ, ਕਰਨ ਕਬੂਲ ਸੱਜਣ ਆਪਣੇ।
ਤੇ ਐਡਰੈਸ ਆਪਣਾ ਜੀ?
ਨਾਂ ਹਰਦੇਵ ਸਿੰਘ, ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ,
ਠੀਕ ਆ ਫੌਜੀ ਸਾਹਿਬ। ਮੁੱਦਕੀ ਮੇਨ ਕਸਬਾ, ਮੇਨ ਸ਼ਹਿਰ ਆ ਜਾਂਦਾ।
ਮੇਨ ਸ਼ਹਿਰ ਆਪਾਂ ਨੂੰ ਮੁੱਦਕੀ ਪੈ ਜਾਂਦਾ ਹੈ।
ਤੇ ਨੰਬਰ ਜੀ ਆਪਣਾ?
ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਹਾਂਜੀ, ਠੀਕ ਆ। ਵੈਸੇ ਤਾਂ ਚਲੋ ਸਕਰੀਨ ਤੇ ਵੀ ਚਲਾਵਾਂਗੇ ਹਨਾ। ਤੇ ਫੌਜੀ ਸਾਹਿਬ ਆਪਾਂ ਮੈਂ ਇਹ ਗੱਲ ਕਰੀਏ ਤਾਂ ਕਦੋਂ ਸੂਈ ਆ?
ਹਾਂਜੀ, ਬਾਕੀ ਇਹ ਰਾਤ ਸੂਈ ਹੈ ਕੁਲਦੀਪ ਵੀਰ, ਲਗਭਗ ਬਾਰਾਂ ਵਜੇ।
ਹਾਂਜੀ, ਰਾਤ ਬਾਰਾਂ ਵਜੇ ਦੀ ਸੂਈ ਆ।
ਹਾਂਜੀ, ਤੇ ਚਾਰ ਵਜੇ ਨੂੰ ਜੇਰ ਪੈ ਗਈ ਸੀ ਕੰਪਲੀਟ ਇਹਦੀ।
ਓਕੇ,
ਉਸ ਤੋਂ ਬਾਅਦ ਆਪਾਂ ਬੌਲਾ ਕੱਢਿਆ ਹੈਗਾ ਚਾਰ ਤੋਂ ਸਾਢੇ ਚਾਰ ਕਿਲੋ ਇਹਦਾ, ਕੱਟੀ ਨੂੰ ਚੰਗਾ ਕੇ।
ਠੀਕ ਆ। ਕੱਟੀ ਨੂੰ ਚੰਗਾ ਕੇ ਚਾਰ ਸਾਢੇ ਚਾਰ ਕਿਲੋ ਬੌਲਾ ਕੱਢਤਾ।
ਹਾਂਜੀ, ਕੱਢਤਾ ਹੌਲੀ।
ਤੇ ਹੁਣ ਇਹਦੇ ਸੂਆ ਕਿਹੜਾ ਸੂਈ ਆ?
ਸੂਆ ਮਾਲਕਾਂ ਨੇ ਤੇ ਕਿਹਾ ਤੀਜਾ, ਪਰ ਆਪਾਂ ਚੌਥਾ ਮੰਨਿਆ ਹੈਗਾ ਸੂਆ ਇਹਦਾ।
ਪਰ ਅਗਲਾ ਯਾਰ ਆਪਦਾ ਗੈਸ ਲਾ ਲੇ
ਤੇ ਅਗਲਾ ਆਪਦਾ ਗੈਸ ਲਾ ਲੇ, ਜਿਹਨੇ ਪੈਸੇ ਖਰਚੇ ਆਪਣਾ ਗੈਸ ਲਾ ਲੇ।
ਜਿਹਨੇ ਪੈਸੇ ਖਰਚਣੇ ਆ।
ਬਾਕੀ ਇੱਕ ਅੱਧੇ ਸੂਏ ਨਾਲ ਨਾ ਕਹਦੀ ਬੁੱਢੀ ਹੋ ਜਾਂਦਾ ਪਸ਼ੂ।
ਨਾ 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 ਨਾ, ਇਹ ਤਾਂ ਜਿਉਂਦੀਆਂ ਰਹਿਣ ਕਰਮਾਂ ਵਾਲੀਆਂ, ਵੀਹ ਵੀਹ ਬਾਈ ਬਾਈ ਸੂਏ, ਪੱਚੀ ਪੱਚੀ ਸੂੰਦੀਆਂ।
ਤੇ ਹਾਂ, ਖੁਰਾਕ ਦੇ ਉੱਤੇ ਹੀ ਆ ਇਹਨਾਂ ਦਾ।
ਹਾਂ ਵਾਕਿਆ ਹੀ।
ਬਾਕੀ ਦੁੱਧ ਬਹੁਤ ਚੰਗਾ ਵੀਰ ਕੁਲਦੀਪ,
ਤੇ ਤੇ ਫੌਜੀ ਸਾਹਿਬ ਕੀ ਰਿਹਾ ਇਹਦਾ ਦੁੱਧ ਦਾ ਰਿਕਾਰਡ ਮਗਰਲੇ ਸੂਏ ਦਾ?
ਦੁੱਧ ਦਾ ਰਿਕਾਰਡ ਮਾਲਕਾਂ ਨੇ ਤੇ ਪੰਦਰਾਂ ਆਖਿਆ ਹੈਗਾ
ਮਗਰਲੇ ਸੂਏ।
ਮਗਰਲੇ ਸੂਏ ਦਾ, ਪਰ ਦੁੱਧ ਕੁਆਲਿਟੀ
ਠੀਕ ਆ। ਤੇ ਬਾਕੀ ਕੁਆਲਿਟੀ ਆ ਤੇ ਤੁਹਾਡਾ ਤਜਰਬਾ ਕੀ ਕਹਿੰਦਾ, ਇਹਨਾਂ ਦੁੱਧ ਇਹਨੇ ਦਿੱਤਾ ਵੀ ਹੋਊ?
ਅੱਜ ਤੋਂ ਦਸਾਂ ਦਿਨਾਂ ਨੂੰ ਬਾਰਾਂ ਤੋਂ ਸਾਢੇ ਬਾਰਾਂ ਕਿਲੋ ਕੰਡੇ ਚੜਾ ਕੇ ਆਪਣੇ ਤੋਂ ਲਿਜਾ ਸਕਦਾ ਅਗਲਾ ਦਸਾਂ ਦਿਨਾਂ ਨੂੰ, ਕਿਉਂਕਿ ਬਾਕੀ ਤੇ ਮੈਲੇ ਤੋਂ ਚੱਲ ਕੇ ਪੂਰਾ ਕਰਨਾ ਹੈਗਾ ਪਸ਼ੂ।
ਹਾਂਜੀ, ਅੱਜ ਤੋਂ ਦਸਾਂ ਦਿਨਾਂ ਨੂੰ। ਹਾਂ, ਵੀ ਲੱਗ ਜਾਂਦੇ ਪੰਦਰਾਂ ਦਿਨ ਅਠਾਰਾਂ ਹਨਾ,
ਸਹੀ ਪੀਕ ਲੈਵਲ ਤੇ ਵੀਹ ਦਿਨ ਦੇ ਉੱਤੇ ਆਉਂਦਾ
ਵੀਹ ਦਿਨਾਂ ਚ ਮੱਝ ਮਸਾਂ ਦੁੱਧ ਤੇ ਆਉਂਦੀ ਆ।
ਮੈਲੇ ਤੋਂ ਚੱਲ ਕੇ,
ਹਫਤਾ ਦਾ ਜੇ ਪੱਠੇ ਨਹੀਂ ਖੁੱਲ ਕੇ ਚੱਕਦੀ ਹਨਾ।
ਨਹੀਂ ਚੱਕਦੀ। ਪਰ ਇਹ ਚਾਰੂ ਬਹੁਤ ਆ,
ਠੀਕ ਆ, ਇਹਨੇ ਭਰ ਲਿਆ ਢੱਡ।
ਇਹ ਤੇ ਕਹਿੰਦੀ ਜਿੰਨਾ ਆਉਣ ਦਾ ਤੂੰ ਤਕੜਾ ਬਣ ਕੇ ਨਾ ਖਵਾਏਗਾ ਮੈਨੂੰ, ਇਹ ਹਿਸਾਬ ਹੈ।
ਓਕੇ ਫੌਜੀ ਸਾਹਿਬ ਲਿਆਇਓ ਕੱਢ ਕੇ ਇਹਦੀ ਤੋਰ ਕਰਾਈਏ ਚੈੱਕ। ਤੇ ਕੱਟੀ ਨੂੰ ਜਨਮ ਦੇਤਾ ਸੱਜਣੋ ਇਹਨੇ, ਕੱਟੀ ਦਿੱਤੀ ਬੜੀ ਸ਼ਾਨਦਾਰ ਕਾਲੀ ਸ਼ਾਹ, ਰੱਜੀ ਬੈਠੀ ਆ, ਠੰਡ ਬਹੁਤ ਆ ਤੇ ਨਿੱਘੇ ਖੜੇ ਸੀ ਪਸ਼ੂ ਤੇ ਤੁਹਾਡੇ ਨਾਲ ਸਾਂਝੀ ਕਰਨੀ ਕਰਕੇ ਵੀਡੀਓ ਮੜਾ ਜਿਹਾ ਆਪਾਂ ਤਰਪਾਲ ਤਰਪੂਲ ਕੇਰਾ ਚਕਾ ਤੇ ਆ ਸੱਜਣੋ।
ਹਾਂਜੀ, ਉੱਤੇ ਤਰਪਾਲ ਫੇਰ ਉੱਤੇ
ਤੇ ਬਾਡੀ ਸਟਰਕਚਰ ਸੋਹਣਾ, ਹਾਈਟ ਬਾਹਲੀ ਵੱਡੀ ਨਹੀਂ, ਪਰ ਲੇਵਾ ਭਾਂਡਾ ਕਰਮ ਵਾਲੀ ਨੂੰ ਬਹੁਤ ਸ਼ਾਨਦਾਰ ਲੱਗਾ। ਤੇ ਚੋਣ ਤਾਂ ਫੌਜੀ ਸਾਹਿਬਾਂ ਦੀ ਮੈਨੂੰ ਲੱਗਾ ਹਨਾ, ਕਿਉਂਕਿ ਥਣ ਦੱਸਦਾ ਇਹਦਾ।
ਸੌ ਦਾ ਸੌ ਚੋਣ ਵੀਰ ਕਹਿੰਦੇ, ਚੋਣ ਸੌ ਦਾ ਸੌ, ਚੋਣ ਵਾਲੇ ਪਾਸੋਂ ਖੋਟੀ ਨਿਕਲ ਜੇ ਆਪਾਂ ਮੱਝ ਫ੍ਰੀ ਦੇ ਦਾਂਗੇ,
ਹਾਂਜੀ, ਓਕੇ, ਇੰਨੀ ਗਰੰਟੀ ਆ।
ਇੰਨੀ ਗਰੰਟੀ ਹੈ ਚੋਣ ਦੀ।
ਠੀਕ ਆ। ਤੇ ਬਾਕੀ ਹੁਣ ਬੌਲਾ ਬੁਲਾ ਕੱਢਿਆ ਸੱਜਣੋ, ਤੇ ਕੇਰਾਂ ਦਾ ਹੁਣ ਮੈਂ ਨੇ ਹਜੇ ਖਾ ਪੀ ਕੇ ਆਪਣੇ ਪੀਕ ਲੈਵਲ ਦੁੱਧ ਤੇ ਆ ਜਾਣਾ। ਵੇਖਿਓ ਜੇ ਚੰਗੇ ਦੁੱਧ ਵਾਲੀ ਮੈਂ ਭਾਲਦੇ ਸੀ ਤਾਂ ਕਨੈਕਟ ਫੌਜੀ ਸਾਹਿਬ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਕਰ ਲਿਓ, ਕਿਉਂਕਿ ਚੰਗਾ ਦੁੱਧ ਪਾਊਗੀ ਕਰਮ ਵਾਲੀ ਤੁਹਾਡੀ ਸੇਵਾ ਤੇ।
ਪਰ ਅੱਜ ਵੀ ਕੁਲਦੀਪ ਇਹਦਾ ਨਾ ਨੌ ਕਿਲੋ ਕੰਡੇ ਤੋਲ ਕੇ ਲੈ ਜੇ ਭਾਵੇਂ ਧਾਰਾਂ ਛੱਡ ਕੇ ਵੀ।
ਹਾਂਜੀ, ਅੱਛਾ, ਵੀ ਇੰਨੀ ਗਾਰੰਟੀ ਆ, ਇੰਨੇ ਸਟਾਰਟ ਇੰਨਾ ਵਧੀਆ ਸਟਾਰਟ ਹੋਈ ਆ।
ਹਾਂਜੀ, ਇੰਨੀ ਗਰੰਟੀ। ਹਾਂਜੀ, ਨੌ ਕਿਲੋ ਕੰਡੇ ਤੋਲ ਕੇ ਲੈ ਜੇ, ਲੀਟਰ ਵਾਲਾ ਵੀ ਨਹੀਂ ਆਪਾਂ ਕਹਿਣਾਗਾ।
ਠੀਕ ਆ, ਠੀਕ ਆ। ਤੇ ਓਕੇ,
ਬਾਕੀ ਸਹੀ ਮਧਰੀ ਡੋਲ ਦੀ ਇਹ ਆ, ਜੇ ਕਹਿ ਦਈਏ ਇੱਕ ਗਿੱਠ ਦਾ ਹੀ ਫਾਸਲਾ।
ਹਾਂ, ਵਾਹ, ਅਗਲੀ ਲੱਤ ਦਾ ਵਾਕਿਆ ਹੀ।
ਹਾਂ, ਕਹਿ ਦਿੰਦੇ ਆਪਾਂ ਮਧਰੀ ਡੋਲ, ਮਧਰੀ ਡੋਲ ਇਹ ਆ।
ਹਾਂ, ਤੇ ਫੌਜੀ ਸਾਹਿਬ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਤਾਂ ਕੁਲਦੀਪ ਵੀਰ ਜੇ ਦੁੱਧ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਬਣਦਾ ਰੇਟ, ਪਰ ਆਪਾਂ ਉਹ ਕਰਨਾ ਨਹੀਂਗਾ।
ਠੀਕ ਆ, ਓਕੇ।
ਦਰਮਿਆਨੇ ਕੱਦ ਚ ਆ ਗਈ, ਆਪਾਂ ਇੱਕ ਲੱਖ ਰੁਪਈਆ ਰੇਟ ਕਰਾਂਗੇ।
ਹਾਂਜੀ, ਇਹਦੀ ਡਿਮਾਂਡ ਜਿਹੜੀ ਕਰਾਂਗੇ ਇੱਕ ਲੱਖ ਰੁਪਈਆ,
ਹਾਂਜੀ,
ਤੇ ਕਿੰਨੇ ਦੀ ਦੇ ਦਿਆਂਗੇ? ਹਾਂ ਨਾ ਜੀ ਕਰ ਦਈਏ ਮਾੜੀ ਜੀ ਮਾਨਤਾ ਨਾ ਥੋੜਾ ਜਿਹਾ
ਤੁਸੀਂ ਕਰਾਓ ਜਿੰਨਾ ਕਰਾਉਣਾ, ਕਰਾ ਲਓ ਜਿੰਨਾ।
ਹੈਂ? ਨਹੀਂ, ਫੇਰ ਵੀ ਤੁਸੀਂ ਦੱਸ ਦਿਓ ਮਾੜਾ ਜਿਹਾ, ਐਂ ਜੇ ਕਹਦੇ ਵੀ ਕਾਂਟਾ ਵਾਂਟਾ ਜਿਹਾ ਇੱਥੇ ਕਰ ਦਈਏ, ਕਿਉਂਕਿ ਚੱਲ ਕਿਸੇ ਭੈਣ ਭਰਾ ਨੂੰ ਖਰੀਦਣੀ ਸੌਖੀ ਹੋ ਜੇ, ਆਪਾਂ ਵੀ ਪੈਸੇ ਲਾਏ ਆ। ਚੱਲ
ਛਿਆਨਵੇਂ ਦੀ ਦੇ ਦਾਂਗੇ ਆਪਾਂ।
ਛਿਆਨਵੇਂ ਹਜ਼ਾਰ ਦੀ, ਪਚਾਨਵੇਂ ਦੀ ਦੇ ਦਈਏ
ਹਾਂਜੀ, ਚੱਲ ਦੇ ਦਾਂਗੇ ਪਚਾਨਵੇਂ, ਨਵੇਂ ਸਾਲ ਦੇ ਆਫਰ ਹੀ ਹੈ, ਨਵੇਂ ਸਾਲ ਦੇ ਆਫਰ ਹੀ।
ਹਨਾ? ਪਚਾਨਵੇਂ ਦੀ ਦੇ ਦਿਆਂਗੇ, ਮਗਰ ਕੱਟੀ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੈਂ ਭਾਲਦੇ ਸੀ ਤਾਂ ਫੌਜੀ ਨਾਲ ਕਨੈਕਟ ਕਰ ਲੈਣਾ ਹਨਾ।
ਹਾਂ, ਚੋ ਕੇ ਲੈ ਕੇ ਜਾਣ ਤਸੱਲੀ ਨਾਲ, ਤੇ ਆਏ ਤਾਂ ਫਿਰ ਵੀ ਆਪਾਂ ਛੋੜ ਛੱਪਾ ਕਰਾਂਗੇ ਮਾਨਤਾ।
ਹਾਂ, ਕਰ ਦਿਆਂਗੇ ਪਚਾਨਵੇਂ ਚੋਂ ਵੀ, ਚੱਲ ਪਿਆਰ ਮੁਹੱਬਤ ਹਨਾ, ਜਿੰਨਾ ਵੀ ਹੋ ਸਕਿਆ,
ਹਾਂਜੀ, ਆਪਾਂ ਨੂੰ ਵੀ ਹੂੰ ਆਪਾਂ ਨੂੰ ਵੀ ਜਾਇਜ਼ ਰੋਟੀ ਆਉਣੀ ਚਾਹੀਦੀ ਹੈਗੀ ਆ, ਤੇ ਅਗਲੇ ਨੂੰ ਵੀ ਜਿਹਨੇ ਦੁੱਧ ਪੀਣਾ ਹੈਗਾ ਤਾਂ ਸੀਸਾ ਦੇਊਗਾ, ਹਾਂ ਭਾਈ ਦੁੱਧ ਇੰਨਾ ਦਿੱਤਾ ਹੈਗਾ।
ਤੇ ਅਗਲੇ ਨੂੰ ਵੀ ਸੌਖਾ ਹੋ ਜੇ। ਹਾਂ ਵਾਕਈ,
ਨਹੀਂ ਤਾਂ ਆਪਾਂ ਬੁੱਤ ਤੋਂ ਕਰਾਉਣਾ ਵੀ ਕੀ ਆ ਘਰੇ ਤਾਂ ਆਪਾਂ।
ਹਾਂ ਸਿਆਣੀ ਗੱਲ ਆ, ਚਾਹੀਦਾ ਤਾਂ ਦੁੱਧ ਆ।
ਹਾਂ, ਚਾਹੀਦਾ ਦੁੱਧ ਆ।
ਕਈ ਛੋਟੇ ਕੱਦ ਦੀਆਂ ਬੜੀਆਂ ਚੰਗਾ ਦੁੱਧ ਪਾ ਜਾਂਦੀਆਂ।
ਆਪਣੀ ਉਹ ਛੋਟੇ ਕਰਦੀ ਸੀ ਮੱਝ ਜਿਹੜੀ ਸੋਲਾਂ ਕਿਲੋ ਤੇ ਆਪਾਂ ਵੇਚੀ ਹੈਗੀ ਆ, ਕੀ ਕੱਦ ਦਾ ਸੀਗਾ।
ਹਾਂ, ਵੇਚੀ ਆ ਵਾਕਈ ਫੌਜੀ ਸਾਹਿਬ, ਕੋਈ ਸ਼ੱਕ ਨਹੀਂ। ਇਹ ਦੁੱਧ ਸੋਲਾਂ ਵੀ ਦੇ ਸਕਦੀ ਆ
ਆਪਣੇ ਕੋਲ ਰਹਿ ਗਈ, ਆਪਾਂ ਚਵਾ ਕੇ ਦੇਵਾਂਗੇ ਕੁਲਦੀਪ ਵੀਰ।
ਹਨਾ।
ਹਾਂਜੀ,
ਵਾਕਈ ਠੀਕ ਆ, ਧੰਨਵਾਦ ਫੌਜੀ ਸਾਹਿਬ।
ਓਕੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ ਜੀ।